गाड़ी सच्चा बारात तो सच्चा, गाड़ी सच्चा बारात सच्चा, आमिर सर से चलता है मुंबई साइंटिफिक का तैराकी, आमिर सर में पर्ची है, आमिर सर से चलता है मुंबई साइंटिफिक का तैराकी, परामित पर्ची है, गाड़ी सच्चा बारात सच्चा, आमिर सर गोल्डन कपल में तैराकी पर्ची है, पकड़ा कबड़ा है नहीं ਇਸ ਵਾਰ ਅੱਜ ਜਿਹੜੀ ਚੈਕਿੰਗ ਕੀਤੀ ਜਿਹੜੀ ਕੀ ਕਹਿੰਦਾ ਇਹ ਇਲੈਕਸ਼ਨਾਂ ਦੇ ਸਬੰਧਿਤ ਜਿਹੜੀ ਚੰਗਰ ਟੀਮ ਦੀ ਚੱਲ ਰਹੀ ਆ ਆਉਣ ਜਾਣੀਆਂ ਗੱਡੀਆਂ ਦੇ ਜਿਹੜੇ ਜਨਤਾ ਆ ਰਹੀ ਆ ਗੱਡੀਆਂ ਕੈਨਸਲ ਹੋਣ ਦੀ ਵਜ੍ਹਾ ਕਰਕੇ ਵੀ ਭੀੜ ਭਾਰਾ ਸੈਸ਼ਨ ਤੇ ਤੇ ਜਨਤਾ ਨੂੰ ਅਗਾਹ ਕਰ ਲਈ ਵੀ ਜਿਹੜੀਆਂ ਟレインਾਂ ਵਾਂ ਕੈਂਟਰ ਬਾਰੇ ਵੀ ਦੱਸਣਾ ਪੈਂਦਾ ਵਾ ਇਹਨਾਂ ਦੀ ਚੈਕਿੰਗ ਕੀਤੀ ਛੱਕੀ ਪਰਚਾਨ ਜਿਹੜੇ ਆਉਂਦੇ ਉਹਨਾਂ ਨੂੰ ਚੈੱਕ ਕਰੀਦਾ ਤਾਂ ਕਿ ਕੋਈ ਅਨਸੁਖਿਆ ਕਰਾ ਜਿਹੜਾ ਸਟੇਸ਼ਨ ਦੇ ਨਾਲ ਵੱਤ ਸਕੀ ਸਹੀ ਯਾਤਰੀ ਤਰਾਜ ਵੀ ਕਰਦੇ ਪੁਲਿਸ ਨਾਲ ਬੈਸ ਵੀ ਕਰਦੇ ਜਦੋਂ ਤੁਸੀਂ ਉਹਨਾਂ ਦੇ ਆਪਣਾ ਫੂਡ ਵਗੈਰਾ ਉਤਰਾ ਕੇ ਚੈਕਿੰਗ ਕਰਦੇ ਹੋ ਜਾਂ ਸਮਾਨ ਦੀ ਫੋਲਾ ਉਦੋਂ ਕੋਈ ਵੀ ਜਾਣਤੀ ਸਭ ਨਹੀਂ ਨਹੀਂ ਉਹਨਾਂ ਨੂੰ ਸਮਝਾਈਦਾ ਵਾ ਇਹ ਗੱਲ ਨਹੀਂ ਕੋਈ ਇਹੋ ਜਿਹਾ ਕੋਈ ਨਸ਼ੀਲਾ ਪਦਾਰਥ ਜਾਂ ਹੋਰ ਵੀ ਲੋਕੀ ਲੱਗੇ ਜਾਂਦੇ ਆ ਜਿਵੇਂ ਬੂਟਾ ਦੇ ਵਿੱਚ ਹੋਰ ਵੀ ਆ ਬੈਗ ਦੇ ਵਿੱਚ ਜਾਂ ਵੈਸੇ ਹੋਰ ਵੀ ਵਸਤਾ ਜਿਹੜਾ ਇਦਾਂ ਟੈਕੀ ਕੇਸ ਵਗੈਰਾ ਲੱਗ ਜਾਂਦੇ ਉਹਨਾਂ ਦੀ ਟ੍ਰੇਨ ਦੀ ਚੈੱਕ ਕਰਦੀ ਆ। ਕਾਫੀ ਟ੍ਰੇਨਾਂ ਰੱਦ ਹੋਈਆਂ ਨੇ ਯਾਤਰੀ ਕਾਫੀ ਵੇਖਿਆ ਜਾਂ ਪਲੇਟਫਾਰਮਾਂ ਤੇ ਬੈਠੇ ਨੇ ਉਹਦੇ ਬਾਰੇ ਕੀ ਤਕੀਲ ਹੁੰਦਾ ਕਿ ਜਿਹੜਾ ਸੰਦੋਬਸਥ ਕੀਤਾ ਗਿਆ ਸੀ ਅੱਜ ਵੀ ਬੰਦੋਬਸਥ ਵੀ ਸਾਰਾ ਇੱਥੇ ਜਿਹੜੇ ਪਲੇਟਫਾਰਮ ਤੇ ਜਿਹੜੀ ਆ ਜਨਤਾ ਨੂੰ ਆਪਣੇ ਇਨਕੁਆਰੀ ਵੀ ਬਾਰ-ਬਾਰ ਦੱਸ ਰਹੀ ਆ ਟ੍ਰੇਨਾਂ ਦੀ। ਬਾਕੀ ਟ੍ਰੇਨਾਂ ਧਰਨੇ ਕਰਕੇ ਜਿਹੜਾ ਰਾਜਪੁਰ ਲੱਗਾ ਹੋਇਆ ਵਾ ਉਹਦੇ ਕਰਕੇ ਟ੍ਰੇਨਾਂ ਵਾ ਚੰਡੀਗੜ੍ਹ ਆ ਰਹੀਆਂ ਵਾ। ਉਹਦੇ ਕਰਕੇ ਜਨਤਾ ਨੂੰ ਜ਼ਿਆਦਾ ਪਰੇਸ਼ਾਨੀ ਕਿਉਂ ਉਹਦੇ ਕਰਕੇ ਟ੍ਰੇਨਾਂ